ਆਚ ਮਿਲੇ ਮਨ ਭਾਵੇ ਗੁਰਮਖ ਕਾਰਕ ਕਮਾਈ ਮਾਰੂ ਮਹੱਲਾ ਪਹਿਲਾ ਆਪੇ ਕਰਤਾ ਪੁਰਖ ਵਿਦਾਤਾ ਜਿਨੇ ਆਪੇ ਆਪਿਉ ਭਾਇ ਪਛਾਤਾ ਆਪੇ ਸਤਗੁਰ ਆਪੇ ਸੇਵਕ ਆਪੇ ਸ੍ਰਿਸ਼ਟੀ ਉਪਾਈ ਆਪੇ ਨੇੜੈ ਨਾਹੀ ਦੂਰੇ 부ਝਾ ਗੁਰਮਖ ਸੇ ਜਨ ਪੂਰੇ ਤਨ ਕੀ ਸੰਗਤ ਅਹਨ ਸਲਾਹਾ ਗੁਰ ਸੰਗਤ ਇਹ ਵਡਾਈ ਏ ਜੁਗ ਜੁਗ ਸੰਤ ਭਲੇ ਪ੍ਰਭ ਤੇਰੇ ਹਰ ਗੁਣ ਗਾਵਹਿ ਰਸਨ ਰਸੀਰੇ ਉਸਤਤ ਕਰਹਿ ਪਰਹਰ ਦੁਖ ਦਾਲਦ ਜਿਨ ਨਾਹੀ ਚਿੰਤ ਪਰਾਇ ਹੈ ਹੋਏ ਜਾਗਤ ਰਹੈ ਨਾ ਸੂਤੇ ਦੀ ਸਹਿ ਸੰਗਤ ਕੁਲ ਤਾਰੇ ਸਾਚ ਪਰਿਸਹਿ ਕਲ ਮਲ ਮੈਲ ਨਾਹੀ ਤੇ ਨਿਰਮਲ ਹੋਇ ਰਹੇ ਭਗਤ ਲਿਵ ਲਾਈਂ ਬੂਝੋ ਹਰ ਜਨ ਸਤ ਗੁਰ ਬਾਣੀ ਇਹੋ ਜੋ ਬਨ ਸਾਸ ਹੈ ਦੇਹ ਪ੍ਰਾਣੀ ਆਜ ਕਾਲ ਮਰ ਜਾਈਏ ਪ੍ਰਾਣੀ ਹਰ ਜਪ ਜਪ ਰਜੈ ਧਿਆਈ ਛੋਡੋ ਪ੍ਰਾਣੀ ਕੂੜ ਕਬਾੜਾ ਕੂੜ ਮਾਰੇ ਕਾਲ ਉਸ਼ਾੜਾ ਸਾਕਤ ਕੂੜ ਪਚਹਿ ਮਨ ਹਉਮੈ ਦੋਹ ਮਾਰਗ ਪਚੈ ਪਚਾਈ ਛੋੜਿਓ ਨਿੰਦਾ ਤਾਤ ਪਰਾਈ ਪੜ ਪੜ ਦਜਹਿ ਸ਼ਾਂਤਿ ਮਾਇ ਆਈ ਮਿਲ ਸਤ ਸੰਗਤ ਨਾਮ ਸਲਾਹੁ ਆਤਮ ਰਾਮ ਸਖਾਈ ਛੋੜਿਓ ਕਾਮ ਕ੍ਰੋਧ ਬੁਰਿਆਈ ਹਉ ਮੈ ਤੰਦ ਛੋੜਿਓ ਲੰਪਟਾਈ ਸਤਗੁਰ ਸਰਨ ਪਰਹੁ ਤਾ ਉਬਰਹੁ ਇਉ ਤਰੀਐ ਪਵਜਲ ਭਾਈ ਆਗਾ ਬਿਮਲ ਨਦੀ ਅਗਨ ਬਿਖ ਝੇਲਾ ਤਿੱਤੇ ਵਰ ਨਾ ਕੋਈ ਜੀਉ ਅਕੇਲਾ ਭੜ ਪੜ ਅਗਨ ਸਾਗਰ ਦੇ ਲਹਿਰੀ ਪੜ ਦਜਹਿ ਮਨ ਮੁਕਤਾਈ ਗੁਰ ਪਹਿ ਮੁਕਤਦਾਨ ਦੇ ਭਾਣੈ ਜਿਨ ਪਾਇਆ ਸੋਈ ਵਿਦ ਜਾਣੈ ਜਿਨ ਪਾਇਆ ਤਿਨ ਪੁੱਛੋ ਭਾਈ ਸੁਖ ਸਤ ਗੁਰ ਸੇਵ ਕਮਾਈ ਗੁਰ ਬਿਨ ੳਰਜ ਮਰਹਿ ਬੇਕਾਰਾ ਜਮ ਸਿਰ ਮਾਰੇ ਕਰੇ ਖਵਾਰਾ ਬਾਂਦੇ ਮੁਕਤ ਨਹੀਂ ਨਰ ਨਿੰਦਕ ਡੂਬਹਿ ਨਿੰਦ ਪਰਾਈ ਬੋਲੋ ਸਾਚ ਪਛਾਣੁ ਅੰਦਰ ਦੂਰ ਨਹੀਂ ਦੇਖੋ ਕਰਨ ਅੰਦਰ ਵਿਗਨ ਨਹੀਂ ਗੁਰਮੁਖ ਤਰ ਤਾਰੀ ਇਉ ਭਵ ਜਲ ਪਾਰ ਲੰਗਾਈ ਦੇਹੀ ਅੰਦਰ ਨਾਮ ਨਵਾਸੀ ਆਪੇ ਕਰਤਾ ਹੈ ਅਬਨਾਸੀ ਨਾ ਜੀਓ ਮਰੈ ਨਾ ਮਾਰਿਆ ਜਾਈ ਕਰ ਦੇਖੈ ਸ਼ਬਦ ਰਜਾਈ ਉਹ ਨਿਰਮਲ ਹੈ ਨਾਹੀ ਅੰਧਿਆਰਾ ਉਹ ਆਪੇ ਤਖਤ ਬਹਿ ਸਚਿਆਰਾ ਸਾਖਿਤ ਕੂੜੇ ਬੰਦ ਪੁਵਾਈਐ ਮਰ ਜਨਮ ਹੈ ਆਈ ਜਾਈ ਗੁਰ ਕੇ ਸੇਵਕ ਸਤ ਗੁਰ ਪਿਆਰੀ ਕੋਈ ਬੈਸੈ ਤਖਤ ਸੋ ਸ਼ਬਦ ਵਿਚਾਰੇ ਤਤ ਲਹਿ ਅੰਤਰਗਤ ਜਾਣਹਿ ਸਤ ਸੰਗਤ ਸਾਚ ਵਡਾਈ ਆਪ ਤਰੈ ਜਨ ਪਿਤਰਾ ਤਾਰੀ ਸੰਗਤ ਮੁਗਤ ਸੋ ਪਾਰ ਉਤਾਰੀ ਨਾਨਕ ਤਿਸ ਕਾਲਾ ਲਾ ਗੋਲਾ ਜਿਨ ਗੁਰਮੁਖ ਹਰ ਲਿਵ ਲਾਈ ਹੈ ਮਾਰੂ ਮਹੱਲਾ ਪਹਿਲਾ ਕੀਤੇ ਜੁਗ ਵਰਤੇ ਗੋਬਾਰੈ ਤਾੜੀ ਲਾਈ ਅਪਰੇ ਅਪਾਰੈ ਤੰਦੂਕਾਰ ਨਰਾਲਮ ਬੈਠਾ ਨਾ ਤਦ ਤੰਦ ਫਸਾਰਾਹੀ ਜੁਗ ਛੱਤੀ ਹੀ ਤਿਨਹਿ ਵਰਤਾਏ ਜਿਉ ਤਿਸ ਭਾਣਾ ਤਿਵੇਂ ਚਲਾਈ ਤਿਸਹਿ ਸ਼ਰੀਕ ਨਾ ਦੀਸੈ ਕੋਈ ਆਪੇ ਅਪਰਿਅਪਾਰਾਹੀ ਗੁਪਤੇ ਬੂਝੋ ਜੁਗ ਚਤਵਾਰੇ ਘਟ ਘਟ ਵਰਤੈ ਉਦਰ ਮਝਾਰੀ ਜੁਗ ਜੁਗ ਏਕਾ ਏਕੀ ਵਰਤੈ ਕੋਈ ਬੂਝੈ ਗੁਰ ਵਿਚਾਰਾਹੀ ਪਿੰਡ ਰਕਤ ਮਿਲ ਪਿੰਡ ਸਰੀਆ ਪੌਣ ਪਾਣੀ ਅਗਨੀ ਮਿਲ ਜੀਆ ਆਪੇ ਚੋਜ ਕਰੇ ਰੰਗ ਮਹਿਲੀ ਹੋਰ ਮਾਇਆ ਮੋਹ ਫਸਾਰਾਹੀ ਗਰਭ ਕੁੰਡਲ ਮਹਿ ਉਰ ਦਧਿਆਨੀ ਆਪੇ ਜਾਣੈ ਅੰਤਰ ਜਾਮੀ ਸਾਸ ਸਾਸ ਸਚ ਨਾਮ ਸੰਭਾਲੇ ਅੰਤਰ ਉਦਰ ਮਝਾਰਾਹੀ ਚਾਰ ਪਦਾਰਥ ਲੈ ਜਾਗ ਆਇਆ ਸ਼ਿਵ ਸ਼ਕਤੀ ਘਰ ਵਾਸਾ ਪਾਇਆ ਏਕ ਵਸਾਰੇ ਤਾਂ ਪੇੜ ਹਾਰੇ ਅੰਦ ਲੈ ਨਾਮ ਵਸਾਰਾ ਹੀ ਬਾਲਕ ਮਰੈ ਬਾਲਕ ਕੀ ਲੀਲਾ ਕਹਿ ਕਹਿ ਰੂਹ ਬਾਲ ਰੰਗੀਲਾ ਜਿਸ ਕਾ ਸਾ ਸੋ ਤਿਨ ਹੀ ਲੀਆ ਭੂਲਾ ਰੋ ਬਨਹਾਰਾ ਹੀ ਪਰ ਜੋਵਨ ਮਰ ਜਾਹੇ ਕੇ ਕੀਜੈ ਮੇਰਾ ਮੇਰਾ ਕਰ ਰੋ ਵੀਜੈ ਮਾਇਆ ਕਾਰਨ ਰੋਏ ਬਗੂਚਹਿ ਤ੍ਰਿਗ ਜੀਵਨ ਸੰਸਾਰਾਈ ਕਾਲੀ ਹੂਫਨ ਤੌਲੇ ਆਈ ਵਿਣ ਨਾਵੇ ਗਤ ਗਿਆ ਗਵਾਈ ਦੁਰਮਤੇ ਅੰਦਲਾ ਬਿਰਸ ਬਨਾਸੈ ਮੂਠੇ ਰੋਏ ਪੁਕਾਰਾਈ ਆਪ ਵਿਚਾਰ ਨਾ ਰੋਹਿ ਕੋਈ ਸਤਗੁਰ ਮਿਲੈ ਤਾਂ ਸੋਜੀ ਹੋਈ ਬਿਨ ਗੁਰ ਬਜਰ ਕਪਾਤ ਨਾ ਖੂਲਾ ਹੈ ਸ਼ਬਦ ਮਿਲੈ ਨਿਸਤਾਰਾਹੀ ਬਿਰਧ ਪਿਆ ਤਨ ਸੀਜੈ ਦੇਹੀ RAM ਨਾ ਜਪਈ ਅੰਤ ਸਨੇਹੀ ਨਾਮ ਵਿਸਾਰ ਚੱਲੈ ਮੋਹ ਕਾਲੈ ਦਰਗਾ ਝੂਠ ਖਵਾਰਾਹੀ ਨਾਮ ਵਿਸਾਰ ਚੱਲੈ ਕੂੜਿਆਰੂ ਆਵਤ ਜਾਤ ਪੜੈ ਸਿਰ ਛਾਰੂ ਸਹੁਰੜੈ ਕਰਵਾਸ ਨਾ ਪਾਈ ਪੇੜੈ ਸਿਰ ਮਾਰਾਹੀ ਖਾਜੈ ਪੈਂਜੈ ਰਲੀ ਕਰੀਜੈ ਬਿਨ ਅਬ ਭਗਤੀ ਬਾਦ ਮਰੀਜੈ ਸਰ ਅਪਸਰ ਕੀ ਸਾਰ ਨਾ ਜਾਣੈ ਜਮ ਮਾਰੀ ਕਿਆ ਚਾਰਾਹੀ ਪਰਵਿਰਤੀ ਨਰ ਵਿਰਤ ਪਛਾਣੈ ਗੁਰ ਕੈ ਸੰਗ ਸ਼ਬਦ ਘਰ ਜਾਣੈ ਕਿਸੇ ਹੀ ਮੰਦਾ ਆਖ ਨਾ ਚੱਲੇ ਸੱਚ ਖਰਾ ਸਚਿਆ ਰਾਹੀ ਸਾਚ ਬਿਨਾ ਦਰਸਿਜੈ ਨਾ ਕੋਈ ਸਾਚ ਸ਼ਬਦ ਪੰਜੇ ਪਤ ਹੋਈ ਆਪੇ ਬਖਸ਼ ਲਏ ਤਿਸ ਭਾਵੇ ਹਉ ਮੈਂ ਗਰਬ ਨਿਵਾਰਾਈ ਗੁਰ ਕਿਰਪਾ ਤੇ ਹੁਕਮ ਪਛਾਣੈ ਜੁਗਾ ਜੁਗੰਤਰ ਕੀ ਬਿਦ ਜਾਣੈ ਨਾਨਕ ਨਾਮ ਜਪੋ ਤਰ ਤਾਰੀ ਸਚ ਤਾਰੇ ਤारणਹਾਰਾਹੀ ਮਾਰੂ ਮਹੱਲਾ ਪਹਿਲਾ ਹਰਿ ਸਾ ਮੀਤ ਨਾਹੀ ਮੈਂ ਕੋਈ ਜਿਨ ਤਨ ਮਨ ਦੀ ਆਸੁਰਤ ਸਮੋਈ ਸਰਬ ਜੀਆਂ ਪ੍ਰਤਪਾਲ ਸੰਭਾਲੇ ਸੋ ਅੰਤਰ ਦਾ ਨਾ ਬੀਨਾ ਹੀ ਗੁਰ ਸਰਵਰ ਹਮ ਹੰਸ ਪਿਆਰੀ ਸਾਗਰ ਮਹਿ ਰਤਨ ਲਾਲ ਬਹੁ ਸਾਰੀ ਮੋਤੀ ਮਾਨਕ ਹੀਰਾ ਹਰ ਜਸ ਗਾਵਤ ਮਨ ਤਨ ਪੀਨਾ ਹੀ ਹਰ ਅਗਮ ਅਗਾਹ ਅਗਾਧ ਨਰਾਲਾ ਹਰ ਅੰਤ ਨਾ ਪਾਈਐ ਗੁਰ ਗੋਪਾਲਾ ਸਤਗੁਰ ਮਤ ਤਾਰੇ ਤਾਰਨ ਹਾਰਾ ਮੇਲ ਲਏ ਰੰਗ ਲੀਨਾ ਹੀ ਸਤਗੁਰ ਬਾਝੂ ਮੁਕਤ ਕਨੇਹੀ ਉਹ ਆਦ ਜਗਾਦੀ RAM ਸਨੇਹੀ ਦਰਗਹਾ ਮੁਕਤ ਕਰੇ ਕਰ ਕਿਰਪਾ ਬਖਸ਼ੇ ਅਬ ਗੁਣ ਕੀ ਨਾਹੀ ਸਤਗੁਰ ਦਾਤਾ ਮੁਕਤ ਕਰਾਏ ਸਭ ਰੋਗ ਗਵਾਏ ਅੰਮ੍ਰਿਤ ਰਸ ਪਾਏ ਜਮ ਜਗਾਤ ਨਾਹੀ ਕਰ ਲਾਗੈ ਜਿਸ ਅਗਨ ਬੁਜੀ ਠਰਸੀ ਨਾਏ ਕਾਇਆ ਹੰਸ ਪ੍ਰੀਤ ਬਹੁ ਧਾਰੀ ਉਹ ਜੋਗੀ ਪੁਰਖ ਉਹ ਸੁੰਦਰ ਨਾਰੀ ਅਹਨਸ ਭੋਗੈ ਚੋਜ ਬినੋਦੀ ਉਠ ਚਲਤੈ ਮਤਾ ਨਾ ਕੀਨਾਏ ਸ੍ਰਿਸ਼ਟ ਉਪਾਏ ਰਹੀ ਪ੍ਰਭ ਸਾਜੈ ਪਉਣ ਪਾਣੀ ਬੈਸੰਤਰ ਗਾਜੈ ਮਨੁਆ ਡੋਲੇ ਦੂਤ ਸੰਗਤ ਮਿਲ ਸੋ ਪਾਏ ਜੋ ਕਿਛ ਕੀਨਾਏ ਨਾਮ ਵਿਸਾਰ ਦੋਖ ਦੁਖ ਸਹੀਐ ਹੁਕਮ ਭਇਆ ਚਲਣਾ ਕਿਉ ਰਹੀਐ ਨਰਕ ਕੂਪ ਮਹਿ ਗੋਤੇ ਖਾਵੈ ਜਿਉ ਜਲ ਤੇ ਬਾਹਰ ਮੀਨਾਹੀ ਚੌਰਾਸੀ ਨਰਕ ਸਾਖਤ ਪੋਗਾਈਐ ਜੈਸਾ ਕੀਚੈ ਤੈ ਸੋ ਪਾਈਐ ਸਤਗੁਰ ਬਾਝੋਂ ਮੁਕਤ ਨਾ ਹੋਈ ਕਿਰਤ ਬੰਧਾ ਗ੍ਰਸ ਦੀਨਾਹੀ ਖੰਡੇ ਧਾਰ ਗਲੀ ਅਤ ਭੀੜੀ ਲੇਖਾ ਲਈ ਜੈ ਤਿਲ ਜਿਉ ਪੀੜੀ ਮਾਤ ਪਿਤਾ ਕਲਤਰ ਸੁਤ ਬੇਲੀ ਨਹੀਂ ਬਿਨ ਹਰ ਰਸ ਮੁਕਤ ਨਾ ਕੀਨਾ ਹੈ ਮੀਤ ਸਖੇ ਕੀਤੇ ਜਗ ਮਾਹੀ ਬਿਨ ਗੁਰ ਪਰਮੇਸ਼ਰ ਕੋਈ ਨਹੀਂ ਗੁਰ ਕੀ ਸੇਵਾ ਮੁਕਤ ਪਰਾਇਣ ਅਨ ਦਿਨ ਕੀਰਤਨ ਕੀਨਾ ਹੈ ਕੂੜ ਛੋੜ ਸਾਚੇ ਕਉ ਧਾਵੋ ਜੋ ਇੱਛੋ ਹੋ ਸੋਈ ਫਲ ਪਾਵੋ ਸਾਚ ਵਖਰ ਕੇ ਵਪਾਰੀ ਵਿਰਲੇ ਲੈ ਲਾਹਾ ਸੌਦਾ ਕੀਨਾ ਹੀ ਹਰ ਹਰ ਨਾਮ ਵਖਰ ਲੈ ਚੱਲੋ ਦਰਸ਼ਨ ਪਾਵੋ ਸਹਿਜ ਮਹੰਲੋ ਗੁਰਮੁਖ ਖੋਜ ਲਹਿ ਜਨ ਪੂਰੇ ਇਉ ਸਮਦਰਸੀ ਚੀਨਾ ਹੀ ਪ੍ਰਭ ਬੇਅੰਤ ਗੁਰਮਤ ਕੋ ਪਾਵਹਿ ਗੁਰ ਕੈ ਸ਼ਬਦ ਮਨ ਕਉ ਸਮਝਾਵੈ ਸਤ ਗੁਰ ਕੀ ਬਾਣੀ ਸਤ ਸਤ ਕਰ ਮੰਨੋ ਇਉ ਆਤਮ ਰਾਮੈ ਲੀਨਾ ਹੈ ਨਾਰਦ ਸਰਦ ਸੇਵਕ ਤੇਰੇ ਤਰੇ ਭਵਨ ਸੇਵਕ ਵੱਡੋ ਵਡੇਰੇ ਸਭ ਤੇਰੀ ਕੁਦਰਤ ਤੂੰ ਸਿਰ ਸਿਰ ਦਾਤਾ ਸਭ ਤੇਰੋ ਕਾਰਨ ਕੀਨਾ ਹੈ ਇੱਕ ਦਰ ਸੇਵ ਹੈ ਦਰਦ ਭੰਜਾਈ ਉਈ ਦਰਗਾਹ ਪੈਂਦੇ ਸਤਗੁਰੂ ਛਡਾਏ ਹਉ ਮੈਂ ਬੰਦਨ ਸਤਗੁਰ ਤੋੜੀ ਚਿੱਤ ਚੰਚਲ ਚੱਲਣ ਨਾ ਦੀਨਾ ਹੈ ਸਤਗੁਰ ਮਿਲ ਹੋ ਚੀਨੋ ਵਿਦਸਾਈ ਜਿਤ ਪ੍ਰਭ ਪਾਵੋ ਗਣਤ ਨਾ ਕਾਈ ਹਉ ਮੈਂ ਮਾਰ ਕਰਹੁ ਗੁਰ ਸੇਵਾ ਜਨ ਨਾਨਕ ਹਰ ਰੰਗ ਪੀਨਾ ਹੈ ਮਾਰੂ ਮਹੱਲਾ ਪਹਿਲਾ ਅਸੁਰ ਸੰਘਾਰਨ RAM ਹਮਾਰਾ ਕਟ ਕਟ ਰਮਈਆ RAM ਪਿਆਰਾ ਨਾਲੇ ਅਲਖ ਨ ਲਖੀਐ ਮੂਲੇ ਗੁਰਮਖ ਲਿਖ ਵਿਚਾਰਾਹੀ ਗੁਰਮਖ ਸਾਧੂ ਸਰਣ ਤੁਮਾਰੀ ਘਰ ਕਿਰਪਾ ਪ੍ਰਭ ਪਾਰ ਉਤਾਰੀ ਅਗਨ ਪਾਣੀ ਸਾਗਰ ਅਤ ਗਹਿਰਾ ਗੁਰ ਸਤਗੁਰ ਪਾਰ ਉਤਾਰਾਹੀ ਮਨ ਮੁਖ ਅੰਦਲੇ ਸੋ ਜੀ ਨਹੀਂ ਆਵਹਿ ਜਾਹਿ ਮਰਹਿ ਮਰ ਜਾਹਿ ਪੂਰਬ ਲਿਖਿਆ ਲੇਖ ਨ ਮਿਟਈ ਜਮਦਾਰ ਅੰਧ ਖੁਆਰਾਹੀ ਇਕ ਆਵਹਿ ਜਾਵਹਿ ਕਰ ਵਾਸ ਨ ਪਾਵਹਿ ਕਿਰਤ ਕੇ ਬਾਂਦੇ ਪਾਪ ਕਮਾਵਹਿ ਅੰਦਲੇ ਸੋਜੀ ਬੂਝ ਨ ਕਾਈ ਲੋਭ ਬੁਰਾ ਅਹੰਕਾਰਾਹੀ ਪਿਰ ਬਿਨ ਕਿਆ ਤਿਸ ਧਨ ਸ਼ਿੰਗਾਰਾ ਪਰ ਪਿਰ ਰਾਤੀ ਖਸਮ ਵਿਸਾਰਾ ਜਿਉ ਬੇਸਵਾ ਪੂਤ ਬਾਪ ਕੋ ਕਹੀਐ ਤਿਉ ਫੂਕਟਕਾਰ ਵਿਕਾਰਾਹੀ ਪ੍ਰੇਤ ਪਿੰਜਰ ਮਹਿ ਦੂਖ ਕਨੇਰੇ ਨਰਕ ਪਚਹਿ ਅਗਿਆਨ ਅੰਧੇਰੇ ਧਰਮ ਰਾਏ ਕੀ ਬਾਕੀ ਲੀਜੈ ਜਿਨ ਹਰਿ ਕਾ ਨਾਮ ਵਿਸਾਰਾਹੀ ਸੂਰਜ ਤਪੈ ਅਗਨ ਵਿਖ ਝਾਲਾ ਅਪਤ ਪਸ਼ੂ ਮਨਮੁਖ ਬੇਤਾਲਾ ਆਸਾ ਮਨਸਾ ਕੂੜ ਕਮਾਵੈ ਰੋਗ ਬੁਰਾ ਬੁਰਿਆ ਰਾਹੀ ਮਸਤਕ ਭਾਰ ਕਲਰ ਸਿਰ ਭਾਰਾ ਕਿਉ ਕਰ ਭਵਜਲ ਲੰਗਸ ਪਾਰਾ ਸਤਗੁਰ ਬੋਹਿਤ ਆਦ ਜੁਗਾਦੀ RAM ਨਾਮ ਨਿਸਤਾਰਾਹੀ ਪੁੱਤਰ ਕਲਤਰ ਜਗ ਹੇਤ ਪਿਆਰਾ ਮਾਇਆ ਮੋਹ ਪਸਰਿਆ ਪਾਸਾਰਾ ਜਮਕੇ ਫਾਹੇ ਸਤਗੁਰ ਤੋੜੇ ਗੁਰਮੁਖ ਤਤ ਵਿਚਾਰਾਹੀ ਕੂੜੇ ਮੁਠੀ ਚਾਲੈ ਬਹਉ RAI ਮਨ ਮੁਖ ਦਾਜੈ ਪੜ ਪੜ ਭਾਹੀ ਅੰਮ੍ਰਿਤ ਨਾਮ ਗੁਰੂ ਵੱਡ ਦਾਣਾ ਨਾਮ ਜਪੋ ਸੁਖ ਸਾਰਾਹੀ ਸਤ ਗੁਰ ਤੁਠਾ ਸੱਚ ਦਿਰੜਾਈ ਸਭ ਦੁੱਖ ਮਿਟੇ ਮਾਰਗ ਪਾਏ ਕੰਡਾ ਪਾਏ ਨਾ ਗਢਈ ਮੂਲੇ ਜਿਸ ਸਤ ਗੁਰ ਰਾਖਣ ਹਾਰਾਹੀ ਖੇਮ ਖੇਰ ਲੈ ਤਨ ਸੀਜੈ ਮਨ ਮੁਖ ਪਾਥਰ ਸਹਿ ਨਾ ਭੀਜੈ ਕਰਨ ਪਲਾਵ ਕਰੇ ਬਹੁ ਤੇਰੇ ਨਰਕ ਸੁਰਗ ਅਵਤਾਰਾਹੀ ਮਾਇਆ ਬਿਖ ਪੋਇ ਅੰਗਮ ਨਾਲੇ ਇਨ ਦੁਬਦਾ ਘਰ ਬਹੁ ਤੇ ਗਾਲੇ ਸਤਗੁਰ ਬਾਝੋ ਪ੍ਰੀਤ ਨਾ ਉਪਜੈ ਭਗਤ ਰਤੇ ਪਤਿਆ ਰਾਹੀ ਸਾਖਤ ਮਾਇਆ ਕਉ ਬਹੁ ਧਾਵਹਿ ਨਾਮ ਵਿਸਾਰ ਕਹਾ ਸੁਖ ਪਾਵਹਿ ਤ੍ਰੇਹੋਂ ਗੁਣੇ ਅੰਤਰ ਖਪਹਿ ਖਪਾਵਹਿ ਨਾਹੀ ਪਾਰੇ ਉਤਾਰਾਹੀ ਕੂਕਰ ਸੂਕਰ ਕਈਹ ਕੂੜਿਆਰਾ ਭੌਕ ਮਰਹਿ ਭੌ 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 ਹਾਰਾ ਮਨ ਤਨ ਝੂਠੇ ਕੂੜ ਕਮਾਵਹਿ ਦੁਰਮਤ ਦਰਗਾ ਹਾਰਾਹੀ ਸਤਗੁਰ ਮਿਲੈ ਤਾਂ ਮਨੁ ਆ ਟੇਕੈ RAM ਨਾਮ ਦੇ ਸਰਨ ਪਰੇਕੈ ਹਰ ਧੰਨ ਨਾਮ ਅਮੋਲਕ ਦੇਵੈ ਖਾਰਜਤ ਦਰਗਾਹ ਪਿਆਰਾ ਹੀ RAM ਨਾਮ ਸਾਧੂ ਸਰਨਾਈ ਸਤਗੁਰ ਬਚਨੀ ਗਤ ਮਿਤ ਪਾਈ ਨਾਨਕ ਹਰ ਜੱਪ ਹਰ ਮਨ ਮੇਰੇ ਹਰ ਮੇਲੇ ਮੇਲਣ ਹਾਰਾ ਹੀ